ਤੁਸੀਂ ਦੇਖ ਸਕਦੇ ਹੋ ਬਾਈਕ ਸਵਾਰ ਦੇ ਵਿਅਕਤੀ ਹੈ, ਚੈੱਕ ਇੱਕ ਨੇ ਸ਼ਰਟ ਪਾਈ ਹੈ, ਸਪਲੈਂਡਰ ਬਾਈਕ ਤੇ ਸਵਾਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਜਿਹੜੇ ਭੱਜੇ ਨੇ।
ਉਹ ਦੇਖੋ। ਦੇਖੋ ਵੱਟੀਆਂ ਲਾਈ ਸੀਰਾ ਦੇ ਤੇ ਦੇਖੋ।
ਮੈਂ ਬੈਠੀ ਨਾ ਇੱਥੇ ਤੇ ਉਹ ਮੈਨੂੰ ਆਂਦਾ ਇੱਥੇ ਕੋਈ ਗੱਡੀ ਵਾਲਾ ਆ- ਆਇਆ, ਗੱਡੀ ਲਈ ਹੈ ਕਿਸੇ ਨੇ ਤੇ ਮਾਤਾ ਸੁਰਿੰਦਰ ਨਾਂ ਦਾ ਮੁੰਡਾ।
ਹਾਂਜੀ।
ਅੱਛਾ, ਤੁਹਾਡੇ ਕੋਲ ਐਡਰੈਸ ਪੁੱਛਣ ਲੱਗਦੇ ਪਏ?
ਹਾਂਜੀ, ਸਿੰਧ ਤੁਹਾਨੂੰ
ਆਹ ਐਡਰੈਸ ਪੁੱਛਦੇ ਪਏ ਤੇ ਮੈਂ ਕਿਹਾ ਮੈਨੂੰ ਨਹੀਂ ਪਤਾ ਪੁੱਤਰ, ਮੈਂ ਕਿਹੜਾ ਇੱਥੇ ਰਹਿੰਦੀ ਆ, ਗਲੀ ਨੰਬਰ ਕਿੰਨਾ ਵੇ।
ਅੱਛਾ।
ਤੇ ਮੈਂ ਕਿਹਾ ਮੈਨੂੰ ਇਹ ਵੀ ਨਹੀਂ ਪਤਾ।
ਹੂੰ।
ਤੇ ਮੈਂ ਅੱਗੇ ਹੋ ਕੇ ਤੇ ਵਾਲੀਆਂ ਲਾਹ ਕੇ ਤੇ ਦੌੜ ਗਿਆ।
ਅੱਛਾ, ਦੋਨੋਂ ਕੰਨਾਂ 'ਚ ਵਾਲੀਆਂ ਖਿੱਚ ਕੇ ਲੈ ਗਏ ਨਾਲ ਹੀ
ਦੋਨੋਂ ਮੈਂ ਅੱਧਾ ਕਰਕੇ ਫ- ਫ-
ਤੁਹਾਡੇ
ਇਹ?
ਆਹੋ ਨਿਕਲੇ।
ਵਾੜੀਆਂ ਲਾ ਕੇ ਲੈ ਖਿੱਚ ਕੇ।
ਲੱਥ ਗਈਆਂ ਨਾ, ਉਹ ਚ ਮੁੰਡੇ ਛੋਟੇ ਹੋਣੇ ਨੇ, ਭੋਲੇ ਜਿਹੇ ਮੁੰਡੇ ਨੇ, ਹਲਕੇ ਹਲਕੇ ਦੋ ਮੁੰਡੇ ਨੇ।
ਤੇ ਕਿੰਨੇ ਗ੍ਰਾਮ ਦੀਆਂ ਵਾਲੀਆਂ ਸੀਗੀਆਂ?
ਵਾਲੀਆਂ ਦਾ ਨਹੀਂ ਨਾ ਹੁਣ ਮੈਨੂੰ ਪਤਾ ਕਿੰਨੇ ਗ੍ਰਾਮ ਦੀਆਂ ਈ।
ਤੇ ਘਰ ਅੱਜ ਉੱਦਾਂ ਹੀ ਮਿਲਣ ਆਏ ਸੀ ਉਹਨਾਂ ਨੂੰ?
ਆਹੋ, ਮਿਲਣ ਆਈ ਹਾਂ ਤੇ ਬਾਹਰ ਬਹਿ ਗਈ। ਮੈਂ ਕਿਹਾ ਠੰਡ ਲੱਗਣ ਡਈ ਏ ਤੇ ਚੱਲ ਮੈਂ ਸੇਕ ਲੈਣੀ ਆ ਧੁੱਪ।
ਹੂੰ।
ਤੇ ਉਹ ਮੈਨੂੰ ਕੀ ਪਤਾ ਮਰ ਜਾਣੇ। ਇੱਧਰ ਨੂੰ ਮੈਂ ਦੌੜੀ ਆਂ ਮਗਰ ਉਹਨਾਂ ਦੇ।
ਉਹ ਇੱਧਰ ਨੂੰ ਗਏ ਸੀ?
ਇੱਧਰ ਨੂੰ ਗਏ ਕਾਂਸ਼ੀ ਨਗਰ ਨੂੰ।
ਪਤਾ ਲੱਗਾ ਕਿਹੜਾ ਮੋਟਰਸਾਈਕਲ ਸੀ ਉਹਨਾਂ ਕੋਲ?
ਮੋਟਰਸਾਈਕਲ ਹੁਣ ਇਹਦੇ ਵਿੱਚ ਪਤਾ ਲੱਗਣਾ। ਮੈਂ ਉਹਦੇ ਉਹਦੇ ਵੱਲ ਤੇ ਧਿਆਨ ਹੀ ਨਹੀਂ ਕੀਤਾ, ਇੱਕ ਗੱਲੀ ਲਾ ਖੜਿਆ ਨੇ।
ਨੇ ਕੈਮਰੇ ਲੱਗੇ ਹੋਏ ਇੱਥੇ ਕਿਤੇ?
ਹਾਂ, ਇਹ ਲੱਗੇ ਸਾਹਮਣੇ ਘਰ।
ਤੇ ਸੀਸੀਟੀਵੀ
ਤੁਸੀਂ ਦੇਖ ਸਕਦੇ ਹੋ ਬਾਈਕ ਸਵਾਰ ਦੇ ਵਿਅਕਤੀ ਹੈ, ਚੈੱਕ ਇੱਕ ਨੇ ਸ਼ਰਟ ਪਾਈ ਹੈ, ਸਪਲੈਂਡਰ ਬਾਈਕ ਤੇ ਸਵਾਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਜਿਹੜੇ ਭੱਜੇ ਨੇ।
ਉਹ ਦੇਖੋ। ਦੇਖੋ ਵੱਟੀਆਂ ਲਾਈ ਸੀਰਾ ਦੇ ਤੇ ਦੇਖੋ।
ਉਹ ਲਾਈਵ ਸ਼ੇਅਰ ਕਰਦੇ, ਉਹਨੂੰ ਕਿਹਾ ਵੀ ਹੀ ਲਾਈਵ ਸ਼ੇਅਰ ਕਰਦੇ
ਦੁਬਾਰਾ ਚਲਾ।
ਪੰਜਾਬੀ ਦੇ ਤੋਂ।
ਤਾਂ ਦੁਬਾਰਾ ਤੁਹਾਨੂੰ ਇੱਕ ਵਾਰੀ ਵੀਡੀਓ ਫੇਰ ਤੋਂ ਦਿਖਾਉਂਦੇ ਹਾਂ।
ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਤੋਂ ਸਾਂਝਾ ਕਰਨ ਲੱਗੇ ਹਾਂ। ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਬਸਤੀ ਗੁਜਾ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਦੀ ਘਟਨਾ ਹੋਈ ਸੀ। ਬਾਈਕ ਦੇ ਉੱਤੇ ਸਵਾਰ ਵਿਅਕਤੀ ਆਉਂਦੇ ਨੇ, ਹੱਥ ਦੇ ਵਿੱਚ ਕਾਪੀ ਵੀ ਫੜੀ ਹੁੰਦੀ ਹੈ, ਜਿੱਦਾਂ ਕੋਈ ਕਿਸੇ ਦਾ ਐਡਰੈਸ ਪੁੱਛਦਾ। ਘਟਨਾ ਨੂੰ ਅੰਜਾਮ ਦੇ ਕੇ ਇੱਥੋਂ ਕਿਸ ਤਰ੍ਹਾਂ ਫਰਾਰ ਹੁੰਦੇ ਨੇ, ਤਾਂ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ।
ਤਾਂ ਦੇਖ ਸਕਦੇ ਹੋ ਬਜ਼ੁਰਗ ਮਹਿ- ਮਹਿਲਾ ਜਿਹੜੀ ਬੈਠੀ ਹੋਈ ਹੈ।
ਏਦਾਂ ਹੀ ਆ, ਹੁਣ ਥੋੜੇ ਦਿਨ ਹੋ ਗਏ ਨੇ, ਥੋੜੇ ਦਿਨ ਹੋ ਗਏ ਅੰਕਲ ਦੇ ਦੱਸਦੇ ਪਏ।
ਤਾਂ ਦੇਖ ਸਕਦੇ ਹੋ ਕਿ ਬਾਈਕ ਸਵਾਰ ਜਿਹੜੇ ਦੋ ਯੁਵਕ ਹੈ, ਉਹ ਬਜ਼ੁਰਗ ਮਹਿਲਾ ਦੇ ਕੋਲ ਆ ਕੇ ਰੁਕਦੇ ਹੋਏ ਨਜ਼ਰ ਆ ਰਹੇ ਨੇ ਸੀਸੀਟੀਵੀ ਦੇ ਵਿੱਚ, ਤੇ
ਤੁਸੀਂ ਦੇਖ ਸਕਦੇ ਹੋ
ਵੀਰੇ, ਕਿੱਦਾਂ ਦੇਖਦੇ ਹੋ ਕਿ ਜਿਹੜਾ ਹੁਣ ਇੱਕ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਧੁੱਪ ਸੇਕਣ, ਤੇ ਹੁਣ ਕਿੱਦਾਂ ਦੇਖਦੇ ਹੋ ਕਿ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਤਾਂ ਕਿੱਥੇ ਸੇਫ ਹੈ ਜੀ ਆਪਾਂ ਲੋਕ?
ਐਡਰੈਸ ਪੁੱਛਣ ਦੇ ਬਹਾਨੇ ਬਜ਼ੁਰਗ ਮਹਿਲਾ ਜਿਹੜੀ ਧੁੱਪ ਸੇਕ ਰਹੀ ਹੈ ਠੰਡ ਦੇ ਮੌਸਮ ਦੇ ਵਿੱਚ,
ਘਰ ਦੇ ਬਾਹਰ ਵੀ ਨਹੀਂ ਸੇਫ।
ਤਾਂ ਦੋ ਵਿਅਕਤੀ ਹੈ ਜਿਹੜੇ ਐਡਰੈਸ ਪੁੱਛਣ ਦੇ ਬਹਾਨੇ ਉਹਨਾਂ ਦੇ ਕੋਲ ਖੜਦੇ ਨੇ।
ਹੂੰ।
ਆ ਕੇ ਐਡਰੈਸ ਪੁੱਛਣ ਦੇ ਬਹਾਨੇ ਜਦੋਂ ਉਹਨਾਂ ਦੇ ਕੋਲ ਜਾ ਕੇ ਐਡਰੈਸ ਪੁੱਛਦੇ ਨੇ ਤੇ ਛੀਨਾ ਝਪਟੀ ਕਰਕੇ ਉਹਨਾਂ ਤੋਂ ਫਰਾਰ ਹੁੰਦੇ ਨੇ।
ਅੱਛਾ, ਪੰਜ ਮਿੰਟ ਹੋਏ ਸੀ। ਹੁਣ ਤਸਦੀਕ ਕਹਿੰਦੇ ਤੁਸੀਂ ਕਿ ਜਗ੍ਹਾ ਵੀ ਲੈਂਦੇ
ਦੱਸਿਆ ਜਾ ਰਿਹਾ ਹੈ ਕਿ ਵਾਲੀਆਂ ਜਿਹੜੀਆਂ ਖੋਹ ਕੇ, ਤੁਸੀਂ ਦੇਖ ਸਕਦੇ ਹੋ ਕਿ ਲਾਈਵ
ਹੂੰ।
ਕਿ ਵਾਲੀਆਂ ਖੋਹ ਕੇ ਭੱਜਦੇ ਹੋਏ ਵੀ ਨਜ਼ਰ ਆ ਰਹੇ ਨੇ।
ਭੱਜਦੇ ਹੋਏ ਵੀ ਨਜ਼ਰ ਆ ਰਹੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਵੱਟੀਆਂ ਲਾਈ ਸੀਰਾ ਦੇ ਤੇ
ਤੇ ਮਾਮਲਾ ਤੁਹਾਨੂੰ ਦੱਸ ਦਈਏ।
ਕਿੱਦਾਂ ਮਾਤਾ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ ਕਿੱਦਾਂ ਦੇ ਦੇ?
ਮੈਨੂੰ ਤੇ ਪਤਾ ਨੀ, ਮੈਂ ਤਾਂ ਖੁਦ ਉਧਰੋਂ ਆਈ ਹਾਂ ਚੱਲ ਕੇ, ਪਰ ਏਦਾਂ ਹੋਣਾ ਨੀ ਚਾਹੀਦਾ ਆਪਣੇ ਪੰਜਾਬ
ਤਸਵੀਰਾਂ ਜਿਹੜੀਆਂ ਸਨ ਮੈਡਮ, ਲਗਾਈਏ ਇੱਕ ਵਾਰੀ ਅੱਗੇ ਕਰੀਏ।
ਹਾਂਜੀ।
'ਚ, ਬਹੁਤ ਨਾ ਕੰਮ ਖ਼ਰਾਬ ਹੋ ਰਿਹਾ ਵੇ।
ਇਹ ਸੀਸੀਟੀਵੀ ਵੀਡੀਓ ਹੈ ਜਿੱਥੇ ਕਿ ਦੋ ਬਜ਼ੁਰਗ ਮਾਤਾ ਜੀ
ਇਹ ਹੁਣ ਤੋਂ- ਹੁਣ ਰੋਡ ਦੇ ਬਾਹਰ ਬੈਠੇ ਧੁੱਪ ਸੇਕਣ ਨੂੰ, ਇਹ
ਹਾਂਜੀ।
ਜਿਹੜੀਆਂ ਵਾਲੀਆਂ ਲਾ ਕੇ ਫਰਾਰ ਹੁੰਦੇ ਨੇ ਘਰ ਦੇ ਬਾਹਰ।
ਇੱਦਾਂ ਦੇ ਪੁੱਛਣ ਨੂੰ ਇੱਦਾਂ ਵਾੜੀਆਂ ਲਾ ਕੇ ਲੈ ਆ, ਕਿੱਦਾਂ ਦੇ ਦੇ?
ਇਹਨਾਂ ਤਸਵੀਰਾਂ ਦਿਖਾ ਦੇਖ ਸਕਦੇ ਹੋ, ਜਿਹੜਾ ਘਰ ਦੇ ਬਾਹਰ ਬਹਿਣਾ
ਹਾਂ, ਮਾੜਾ ਹੀ ਹੋਇਆ ਵੇ, ਅੱਜ ਕੱਲ੍ਹ ਚੀਜ਼ ਬਣਦੀ ਥੋੜ੍ਹੀ ਹੈ।
ਹਾਂਜੀ।
ਬਹੁਤ ਔਖਾ ਹੋ ਗਿਆ ਹੈ।
ਜਿਹੜਾ ਔਖਾ ਹੋ ਗਿਆ।
ਸਾਹਮਣੇ ਆ ਗੀਤਾ ਕਲੋਨੀ
ਵੱਡੀਆਂ ਲਾਈ ਸੀਰਾ ਦੇ ਤੇ ਦੇਖੋ ਦੇਖੋ ਧੁੱਪ ਸਿੱਕਦੇ, ਘਰ ਦੇ ਬਾਹਰ ਧੁੱਪ ਸਿੱਕਦੇ ਹੀ ਉਹਨਾਂ ਦੀ ਐਡਰੈਸ ਪੁੱਛਿਆ ਉਹਨਾਂ ਨੂੰ, ਠੀਕ ਹੈ, ਉਹਨਾਂ ਦੀ ਵਾੜੀਆਂ ਲਾ ਕੇ ਲੈ ਗਏ ਮੌਕੇ ਤੇ ਉਹ।
ਦੇਖ ਸਕਦੇ ਹੋ ਘਰ ਦੇ ਬਾਹਰ ਜਿਹੜਾ ਬੈਠ
ਦੇਖੋ ਦੇਖੋ ਕਿ ਮੁੜ ਕੇ ਦੇਖੋ ਮਾਤਾ ਦੇਖੋ ਧੁੱਪ ਸਿੱਕ ਕੇ ਇਹਨਾਂ ਨੇ ਐਡਰੈਸ ਪੁੱਛਿਆ ਜੀ।
ਮਾਤਾ ਜੀ, ਪ੍ਰਸ਼ਾਸਨ ਨਾਲ ਗੱਲ ਹੋਈ ਹੈ ਗੱਲਬਾਤ?
ਕਿੱਦਾਂ
ਪੁਲਿਸ ਪ੍ਰਸ਼ਾਸਨ ਕਹਿ ਰਹੇ ਨੇ ਉਹ?
ਉਹ ਕਹਿੰਦੇ ਵੀਡੀਓ ਪਾ ਦਿਓ ਉੱਥੇ ਤੇ ਮਾਤਾ ਨੂੰ ਫਿਰ ਲੈ ਕੇ ਆਇਓ ਅੱਜ।
ਠੀਕ ਹੈ।
ਤੁਹਾਨੂੰ ਐਡਰੈਸ ਪੁੱਛਿਆ ਜੀ ਇਹਨਾਂ ਨੇ ਤੁਹਾਨੂੰ ਤੁਹਾਨੂੰ
ਤੇ ਹੁਣ ਕੰਪਲੇਂਟ ਦੇਣ ਲੱਗੇ ਤੁਸੀਂ?
ਡਰੈਸ ਪੁੱਛਿਆ, ਹਾਂ।
ਠੀਕ।
ਕੰਪਲੇਂਟ ਦੇਣ ਲੱਗੇ ਕੋਈ?
ਹਾਂਜੀ।
ਪੁਲਿਸ ਪੁਲਿਸ ਪ੍ਰਸ਼ਾਸਨ ਨੂੰ
ਕੰਪਲੇਂਟ ਦੇਣ ਲੱਗੇ ਕੋਈ?
ਪਤਾ ਨੀ।
ਕੰਪਲੇਂਟ ਦਿੱਤੀ, ਕੋਈ ਸ਼ਿਕਾਇਤ ਕੀਤੀ?
ਪੁਲਿਸ ਆਈ ਸੀਗੀ?
ਉਹਨਾਂ ਦਿੱਤੀ ਆਈ।
ਠੀਕ ਹੈ।
ਹਾਂ।
ਦੇਖੋ ਵੱਡੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਗੀਤਾ ਕਲੋਨੀ ਦੇਖੋ ਨ- ਨ- ਨਾ ਵਾੜੀਆਂ ਲਾ ਕੇ ਲੈ ਗਏ ਮਾਤਾ ਦੀਆਂ।
ਪਰ ਤਸਵੀਰਾਂ ਤੁਹਾਨੂੰ ਦਿਖਾ
ਦੇਖੋ ਧੁੱਪ ਸਿੱਕਦੇ ਹੀ ਉਹਨੂੰ ਪਹਿਲਾਂ ਪੁੱਛਿਆ ਹੀ ਮਾਤਾ ਜੀ ਐਡਰੈਸ ਪੁੱਛਦੇ ਹੀ ਮਾਤਾ ਜੀ, ਉਹਨਾਂ ਨੇ ਮੌਕੇ ਤੇ ਵਾੜੀਆਂ ਲਾ ਕੇ ਲੈ ਗਏ। ਵਾੜੀਆਂ ਦੇਖੋ ਦੇਖੋ ਘਰ ਦੇ ਬਾਹਰ ਧੁੱਪ ਸਿੱਕਦੇ ਕਿੱਦਾਂ ਦੇ ਤੇ ਮੋੜ।
ਸੀ ਘਰ ਦੇ ਬਾਹਰ ਧੁੱਪ ਸੇਕ ਰਹੇ ਸੀ।
ਉਹ ਦੇਖ ਗਏ ਆ ਆ ਕੇ ਮੌਕਾ। ਹੁਣ ਉਹ ਕਹਿੰਦੇ ਕਿ ਫੁਟੇਜ ਵਗੈਰਾ ਭੇਜ ਦਿਓ ਸਾਨੂੰ ਤੇ ਹਾਂਜੀ, ਆਈ।
ਮੌਕੇ ਤੇ ਪੁਲਿਸ ਬੁਲਾਈ ਉਹਨਾਂ ਨੇ?
ਮੈਂ ਹੀ ਬੁਲਾਈ ਸੀ ਪੁਲਿਸ।
ਥਾਣਾ ਕਿਹੜਾ ਲੱਗਦਾ ਮੈਡਮ?
ਆਈ ਪੁਲਿਸ? ਥਾਣਾ ਕਿਹੜਾ ਲੱਗਦਾ?
ਭਾਰਗੋ ਕੈਂਪ।
ਭਾਰ। ਦੇਖੋ ਭਾਰ ਕੈਂਪ ਦੀ ਪੁਲਿਸ ਵੀ ਆਈ। ਦੇਖੋ ਉਹਨਾਂ ਨੇ ਦੇਖੋ ਗੀਤਾ ਕਲੋਨੀ ਦੇਖੋ ਲਾਈ ਸੀਰਾ ਦੇ ਤੇ
ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਟੀਮ ਵੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਸੀ। ਇਹਨਾਂ ਦੀ ਸ਼ਿਕਾਇਤ ਜਿਹੜੀ ਹੈ ਦਰਜ ਕਰ ਦਿੱਤੀ ਗਈ ਹੈ
ਬਾਈਕ ਸਵਾਰ ਆਉਂਦੇ ਨੇ, ਛੀਨਾ ਝਪਟੀ ਕਰਦੇ ਨੇ ਤੇ ਇੱਥੋਂ ਭੱਜ ਜਾਂਦੇ ਨੇ।
ਕਾਪੀ ਫੜੀ ਆ ਉਹਨਾਂ ਨੇ, ਚੈੱਕ ਵਾਲੀ ਕਮੀਜ਼ ਪਾਈ ਦੀ ਹੈ, ਕਾਲੇ ਚੈੱਕ ਵਾਲੀ, ਕਾਲਾ ਕਾਲੀਆਂ ਡੱਬੇ ਚਿੱਟੀਆਂ ਡੱਬੀਆਂ ਨੇ।
ਚੈੱਕ ਕਰੀ। ਤੇ ਮਾਤਾ ਕਿੱਦਾਂ ਦੇ ਤੇ ਮਾਹੌਲ? ਹੁਣ ਤੁਸੀਂ ਧੁੱਪ ਸਿੱਕਦੇ ਹੋ, ਇਹ ਕਿੱਦਾਂ ਵੀ ਤਾਂ ਮਾਹੌਲ ਪਹਿਲਾਂ ਹੀ ਖਰਾਬ ਕਿੱਦਾਂ ਦੇ ਤੇ
ਆਹੋ। ਮਾਹੌਲ ਮਾੜਾ ਹੀ ਏ, ਮਾੜਾ ਕੀਤਾ ਜਾਣਾ ਚੋਰਾਂ ਨੇ, ਮਰ ਜਾਣਿਆਂ ਨੂੰ ਪਤਾ ਨਹੀਂ ਇਹਨਾਂ ਨੇ ਕਦੋਂ ਫੜਿਆ
ਇਹੋ ਜਿਹੀ ਘਟਨਾ ਬਾਰ-ਬਾਰ
ਕਿ ਕੋਈ ਵੀ ਵਿਅਕਤੀ ਆਪਣੇ ਘਰ ਦੇ ਬਾਹਰ ਵੀ ਸੇਫ ਨਹੀਂ ਹੈਗਾ।
ਜਾਣਾ।
ਇਹ ਘਰ ਤੇ ਸੇਵ ਹੀ ਨਹੀਂ ਇਹਦਾ ਪੱਠੇ ਤੋਂ।
ਆਹੋ।
ਤੁਸੀਂ ਹੁਣ ਬਾਹਰ ਬੈਠੇ ਹੋ ਘਰ ਦੇ ਬਾਹਰ, ਇੱਕ ਤੁਹਾਨੂੰ ਡਰੈਸ ਪੁੱਛ ਕੇ ਚੱਲ ਕੇ।
ਤਾਂ ਦੇਖ ਸਕਦੇ ਹੋ ਬਜ਼ੁਰਗ ਮਹਿਲਾ ਜਿਹੜੀ ਹੈ ਘਰ ਦੇ ਬਾਹਰ ਬੈਠੀ ਹੋਈ ਆ।
ਉਧਰੋਂ ਆਉਂਦੇ ਵੇ ਤੇ ਇੱਥੇ ਖਲੋ ਗਏ ਆ ਕੇ।
ਦੋ ਲੁਟੇਰੇ ਆਉਂਦੇ ਨੇ, ਐਡਰੈਸ ਪੁੱਛਣ ਦੇ
ਮੈਨੂੰ ਕੀ ਪਤਾ ਸੀ ਇਹਨਾਂ ਨੇ ਏਦਾਂ ਦੀ ਹੇਰਾ ਫੇਰੀ ਕਰਨੀ।
ਦੇਖੋ ਦੇਖੋ ਜਨਾਨੀ ਦੇਖੋ ਮਾਤਾ ਦੀ ਵਾੜੀਆਂ ਲਾ ਕੇ ਲੈ ਗਏ ਉਹ।
ਇਸੇ ਜਗ੍ਹਾ ਦੇ ਉੱਤੇ
ਦੇਖੋ ਇਹ ਧੁੱਪ ਸਿੱਕਦੇ ਮਾਤਾ ਜੀ, ਦੇਖੋ ਗੀਤਾ ਕਲੋਨੀ ਦੇ ਬਾਹਰ ਦੇਖੋ ਵਾੜੀਆਂ ਲਾ ਕੇ ਲੈ ਗਏ।
ਇੱਕ ਵਾਕਿਆ ਦਿਖਾਇਆ ਸੀ ਜਿੱਥੇ ਇੱਕ ਬਜ਼ੁਰਗ ਮਾਤਾ ਘਰ ਦੇ ਬਾਹਰ ਜਿਹੜਾ ਦਾ ਬਾਹਰ ਬੈਠੀ, ਉਸ ਤੋਂ ਬਾਅਦ ਜਦੋਂ ਇਹ ਬਜ਼ੁਰਗ ਮਾਤਾ ਨੂੰ ਬਸ ਬਾਹਰ ਬੈਠੇ ਨੂੰ ਤੇ ਉਸ ਤੋਂ ਬਾਅਦ ਜਿਹੜੇ ਡਰੈਸ ਪੁੱਛਣ ਦੇ ਬਹਾਨੇ ਜਿਹੜੇ ਇਹਨਾਂ ਦੀ ਵਾਲੀਆਂ ਲਾ
ਦੇਖੋ ਸੀਸੀ ਕੈਮਰੇ ਵੀਡੀਓ ਹੀ ਆ ਗਈ ਇਹਨਾਂ ਦੀ। ਤੇ ਇਹਨਾਂ ਨਾਲ ਉਹਨਾਂ ਨਾਲ ਹੀ ਭੱਲਿਆਂ ਨਾਲ ਹੀ ਗੱਲਬਾਤ ਕਰੀਏ ਤੇ ਇਹਨਾਂ ਨੇ। ਹਾਂਜੀ ਮਾਤਾ, ਕਿੱਦਾਂ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ ਕਿੱਦਾਂ ਦੇ ਤੇ ਮੈਡਮ?
ਮਾਹੌਲ ਹੁਣ ਮੈਂ ਕੀ ਦੱਸਾਂ, ਏਦਾਂ ਹੀ ਹੈਗਾ ਆ ਇੱਥੇ ਤਾਂ ਬੁਰਾ ਹਾਲ ਹੀ ਆ, ਕੀ ਕਹਿ ਸਕਦੇ।
ਹਾਂਜੀ, ਇਹ ਹੁਣ ਤੁਸੀਂ ਬ- ਹੁਣ ਆ ਬਾਹਰ ਬੈਠੇ ਮਾਤਾ ਜੀ,
ਨਹੀਂ, ਕਿੱਦਾਂ
ਹਾਂਜੀ।
ਕਿੱਦਾਂ ਦੇ ਤੇ ਦੱਸੋ ਕਿੱਦਾਂ ਧੁੱਪ ਸਿੱਕਦੇ ਮਾਤਾ
ਦੇਖਦੇ ਹੋ ਕਿ ਕਿੱਥੇ ਕਿੱਥੇ ਬਹਿਣਾ ਸੇਫ ਹੈ ਜੀ? ਹੁਣ ਜੇ ਘਰ ਦੇ
ਹਾਂਜੀ।
ਤੇ ਘਰ ਦੇ ਬਾਹਰ ਬੈਠਣ ਨੂੰ ਤੇ ਮਾਹੌਲ ਪਹਿਲਾਂ ਹੀ।
ਬਾਹਰ ਵੀ ਬਹਿਣਾ ਨਹੀਂ ਸੇਫ ਸਮਝਦੇ ਹੋ?
ਘਰ ਦੇ ਬਾਹਰ ਵੀ ਨੀ ਸੇਫ ਹੈਗੇ ਗੇ।
ਹਾਂਜੀ
ਸਾਡਾ ਤਾਂ ਦਰਵਾਜ਼ਾ ਵੀ ਇਹ ਸਾਰੇ ਕੁੱਤੇ ਕੁੱਤੇ ਇੱਧਰ ਫਿਰਦੇ, ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਰਹਿੰਦਾ ਆ।
ਘਰ ਵੀ ਨਹੀਂ ਸੇਫ, ਬਾਹਰ ਵੀ ਨਹੀਂ ਸੇਫ। ਅੱਛਾ, ਤੁਸੀਂ ਵੀ ਬਾਹਰ ਬੈਠੇ ਸੀ, ਮੰਜਾ ਡੱਸਿਆ?
ਹਾਂਜੀ।
ਹਾਂਜੀ, ਅਸੀਂ ਵੀ ਇੱਥੇ ਬੈਠੇ ਰਹਿੰਦੇ ਹਾਂ ਬਾਹਰ। ਅੱਜ ਹੀ ਅੰਦਰ ਗਏ, ਪ੍ਰਾਹੁਣੇ ਆਏ ਸੀਗੇ।
ਅੱਛਾ, ਅੱਜ ਬਜ਼ੁਰਗ ਮਾਤਾ ਇਕੱਲੇ ਬੈਠੇ ਸੀ ਬਾਹਰ।
ਅੱਜ ਮਾਤਾ ਇਕੱਲੇ ਬੈਠੇ ਸੀਗੇ।
ਤੇ
ਹਾਂਜੀ।
ਦੱਸਿਆ ਜਾ ਰਿਹਾ ਜਿਹੜਾ ਦੱਸਿਆ ਜਾ ਰਿਹਾ ਕਿ ਪੰਜ ਮਿੰਟ ਹੀ ਹੋਏ ਸੀ ਬਜ਼ੁਰਗ ਮਾਤਾ ਨੂੰ ਜਿਹੜਾ ਬਾਹਰ ਬਾਅਦ ਜਿਹੜੀ
ਦੇਖੋ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਸੀਸੀ ਕੈਮਰੇ ਦੀ ਵੀਡੀਓ ਹੀ ਆਈ ਹੈ।
ਮੈਂ ਵੀ ਨਹੀਂ, ਮੈਂ ਵੀ ਨਹੀਂ ਆਉਂਦੀ ਆ, ਮੈਂ ਵੀ ਨਹੀਂ ਆਉਂਦੀ ਨਹੀਂ ਹੈਗੀ।
ਕਿੰਨਿਆਂ ਦਿਨਾਂ ਬਾਅਦ ਮੈਂ ਆਈ, ਮੈਂ ਕਿਹਾ ਚੱਲ ਅੱਜ ਨੱਠ।
ਆਂਟੀ, ਜੇ ਦੇਖਦੇ ਹੋ ਤੇ ਬਜ਼ੁਰਗ ਮਾਤਾ ਕਹਿ ਰਹੀ ਕਿ ਮੈਂ ਆਵਾਜ਼ ਵੀ ਬੜੀ ਤੇਜ਼ ਤੇ, ਕਿਸੇ ਆਵਾਜ਼ ਨਹੀਂ ਸੁਣੀ ਸੀ ਮਹੱਲੇ ਦੇ ਵਿੱਚ ਕਿਸੇ ਨੇ?
ਮੈਂ ਬੇਟਾ, ਮੇਰਾ ਘਰ ਉਸ ਤਰਫ ਹੈਗਾ ਹੈ।
ਅੱਛਾ, ਤੁਹਾਡਾ ਉੱਥੇ ਹੈ।
ਕੋਈ ਵੀ ਹੈ ਨਹੀਂ ਪੁੱਤਰ ਅੱਗੇ ਗਲੀ 'ਚ ਕੋਈ
ਹਾਂ, ਸਕੂਲ ਦੇ ਨਾਲ ਦਾ ਮੇਰਾ ਘਰ ਹੈ।
ਤੇ ਕਿੱਦਾਂ ਦੇਖਦੇ ਹੋ ਤੁਸੀਂ ਫਿਰ? ਬਹਿਣਾ ਹੀ ਔਖਾ ਹੋ ਗਿਆ ਜੀ ਆਪਣਾ।
ਬਹਿਣਾ ਔਖਾ ਹੀ ਹੈ, ਹੋਰ ਕੀ ਹੈ, ਬਹਿਣਾ ਔਖਾ ਹੀ ਹੋਇਆ ਪਿਆ ਵੇ।
ਲੋਕਾਂ ਨੇ ਕੰਮ ਕਾਰ ਨਹੀਂ ਕਰਨੇ ਹੁਣ, ਜਿੱਦਾਂ ਚੋਰੀਆਂ ਹੀ ਕਰਨੀਆਂ ਰਹਿ ਗਈਆਂ ਇਹਨਾਂ ਦੇ ਹੱਥ ਨਾਲ।
ਔਖਾ ਹੋ ਗਿਆ ਬਿਲਕੁਲ।
ਦੇਖ ਮਤਲਬ ਆਪਾਂ ਵੀਡੀਓ ਵੀ ਦਿਖਾਈ ਹੈ ਸੀਸੀਟੀਵੀ ਉੱਤੇ, ਤੁਸੀਂ ਦੌੜਦੇ ਵੀ ਨਜ਼ਰ ਆ ਰਹੇ ਹੋ।
ਇੱਧਰ ਨੂੰ ਦੌੜੇ ਨੇ, ਮਰ ਜਾਣੇ। ਮੈਂ ਮਗਰ ਮੈਂ ਕਿਹਾ ਚੋਰ ਚੋਰ ਚੋਰ, ਉਹਨੇ ਪਤਾ ਨੀ ਲੱਗਾ ਏਦਾਂ ਕਰਕੇ ਤੇ ਏਦਾਂ ਕਰ ਲਿਆ ਮੇਰੇ ਕੰਨਾਂ ਨੂੰ ਇੰਝ।
ਟਾਈਮ ਵੀ ਕੁਛ ਵੀ ਨਹੀਂ ਹੈ, ਸਕੂਲ ਵੀ।
ਏਦਾਂ ਹੀ ਤੇਰੇ ਵੱਲ ਲੇਖਾ ਗਾਂਹ ਹੋਇਆ, ਮੈਂ ਕਿਹਾ ਪਤਾ ਨੀ ਕੀ ਕਰਨ ਲੱਗਾ ਏ।
ਹੂੰ
ਤੇ ਮੈਂ ਏਦਾਂ ਕਰ ਏਦਾਂ ਹੋ ਗਈ ਆ ਤੇ ਮੈਂ ਕੀ ਕਰਨ ਲੱਗ, ਏਦਾਂ ਕਰਕੇ ਕੰਨ ਵਾਲੀਆਂ ਖਿੱਚ ਕੇ ਦਵਾ ਇੱਕ ਤੇ
ਹੂੰ
ਦੋਨੇ ਕੰਨ ਦੀ ਵਾੜੀਆਂ ਲਾ ਕੇ ਲੈ ਗਏ।
ਬੈਠਾ।
ਦੋਨੇ ਲਾ ਲੀਆਂ ਦੋਨੇ।
ਠੀਕ।
ਦੋਨੇ ਲਾਈਆਂ ਉਹਨਾਂ ਨੇ, ਦੋਨਾਂ ਦੋਨੇ ਲਾਈਆਂ, ਇੱਕ ਤੇ ਨੀ ਲਾਈ, ਦੋਨੇ ਲਾਈਆਂ ਨੇ।
ਦੇਖ ਸਕਦੇ ਹੋ ਜਿਹੜੀਆਂ
ਦੇਖੋ ਮ, ਦੇਖੋ
ਏਦਾਂ ਕੀਤਾ ਨਾ, ਏਦਾਂ ਕਰਕੇ
ਉੱਥੇ ਸਬਰ ਦੇ ਨਾਲ ਕੋਈ ਅਪਡੇਟ ਆਉਂਦੀ। ਦੇਖ ਸਕਦੇ ਹੋ ਬਜ਼ੁਰਗ ਮਾਤਾ ਦੱਸ ਰਹੀ ਹੈ ਕਿ ਮੇਰੀਆਂ ਵਾਲੀਆਂ ਲਾਈਆਂ ਇਦਾਂ, ਔਰ ਇੱਥੋਂ ਦੇ ਜਿਹੜੇ
ਵੱਟੀਆਂ ਲਾਈ ਸੀ ਦਾ ਦੇ ਤੇ ਮੌਕੇ ਦੇਖੋ ਜੀ, ਮਾਤਾ ਧੁੱਪ ਸਿੱਕਦੇ ਹੀ
ਏਦਾਂ ਕਰਕੇ ਉਂਗਲੀਆਂ ਪਾ ਲਈਆਂ।
ਫਰਾਰ ਹੋਏ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਖਬਰ ਦੇ ਨਾਲ ਕੋਈ ਅਪਡੇਟ ਆਉਂਦੀ ਸਾਂਝੀ ਕਰਾਂਗੇ ਜੋ ਅਪਡੇਟ ਆਉਂਦੀ।
ਉਹਨੂੰ ਐਡਰੈਸ ਪੁੱਛਿਆ ਜੀ ਉਹਨਾਂ ਨੇ, ਪਹਿਲਾਂ ਪੁੱਛਿਆ ਜੀ। ਔਰ ਦੇਖੋ ਕਿ ਇੱਧਰ ਮੌਕੇ ਤੇ ਵਾੜੀਆਂ ਲਾ ਕੇ ਲੈ ਗਏ।
ਹੁਣ ਤੁਸੀਂ ਬਣੇ ਰਹੋ, ਤੁਹਾਡਾ ਬਹੁਤ ਬਹੁਤ।
ਦੇਖੋ ਕਿੱਦਾਂ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ ਦੇਖੋ ਦੇ ਤੇ
ਗਈ ਆ।
ਗੀਤਾ ਕਲੋਨੀ।